ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਪਿੰਡ ਕੋਠੇ ਗੁਰੂ 9 ਤਰੀਕ 10ਵਾਂ ਮਹੀਨਾ 11 ਅਗਸਤ 2024 ਵੱਲੋਂ ਜੰਗ ਸਪੋਰਟਸ ਕਲੱਬ ਖੁੱਡੀ ਕਲਾਂ ਬਰਨਾਲਾ ਪਹਿਲਾ ਇਨਾਮ ਇਹ ਨੌਜਵਾਨਾਂ ਨੇ ਚੱਕਿਆ ਪਿੰਡ ਖੁੱਡੀ ਕਲਾਂ ਤੋਂ ਕ੍ਰਿਕਟ ਦੇ ਟੂਰਨਾਮੈਂਟ ਦੇ ਵਿੱਚ। ਆਹ ਸਾਡੇ ਪਿੰਡ ਦੀ ਕ੍ਰਿਕਟ ਦੀ ਕਰੀਮ ਟੀਮ ਖੜ੍ਹੀ ਆ। ਆਹ ਮੇਰੇ ਬਾਈ ਵਰਗੇ, ਨਰਾਇਣ ਵਰਗੇ ਖੜ੍ਹੇ ਆ। ਆਹ ਸਾਡੇ ਪਿੰਡ ਦੇ ਸਾਰੇ ਚੋਬਰ ਖੜ੍ਹੇ ਆ। ਹਾਂ ਬਾਈ, ਕਿਵੇਂ ਚੋਬਰੋ?
ਵਧੀਆ।
ਕਿਹੜੇ ਥਾਂ ਟੂਰਨਾਮੈਂਟ ਸੀਗਾ ਅੱਜ?
ਖੁੱਡੀ ਕਲਾਂ ਸੀਗਾ ਬਾਈ, ਆਪਣੇ ਬਰਨਾਲੇ ਜ਼ਿਲ੍ਹੇ 'ਚ।
ਬਰਨਾਲੇ ਜ਼ਿਲ੍ਹੇ ਖੁੱਡੀ ਕਲਾਂ। ਤੇ ਕਿੰਨਵਾਂ ਪ੍ਰਾਈਜ਼ ਆ, ਪਹਿਲਾ?
ਇਹ ਪਹਿਲਾ ਬਾਈ।
ਪਹਿਲਾ।
ਹਾਂਜੀ ਬਾਈ।
ਠੀਕ ਆ। ਤੇ ਫਾਈਨਲ ਕਿਹਦੇ ਨਾਲ ਸੀਗਾ ਮੈਚ?
ਆਪਣਾ ਹੰਡਾਇਆ ਨਾਲ ਬਾਈ।
ਹੰਡਿਆਏ ਨਾਲ ਜੀ?
ਹਾਂਜੀ, ਹਾਂਜੀ।
ਠੀਕ ਆ। ਚਲੋ, ਫਨ ਸ਼ਨ ਕਰਦੇ ਆ ਸਾਡੇ ਵੱਡੇ ਬਾਈ, ਛੋਟੇ ਵੀਰ, ਵੱਡੇ ਬਾਈ। ਤੇ ਅੱਜ ਫਿਰ ਇਹ ਕੱਪ ਦੇਣ ਦਾ ਕਿਹਨੂੰ ਜਾਂਦਾ ਵੀ ਸਿਹਰਾ ਕਿਹਨੂੰ ਜਾਊਗਾ ਕੱਪ ਇਹ, ਕਿਹੜੇ ਮੁੰਡੇ?
ਬਈ ਬਹੁਤ ਤਗੜਾ
ਐਸ ਨੂੰ? ਠੀਕ ਆ।
ਸਾਰੀ ਟੀਮ ਦਾ।
ਠੀਕ ਆ।
ਤੇ ਆਹ ਮੁੰਡੇ ਨੂੰ ਵੀ ਜਾਂਦਾ ਬਾਈ, ਇਹਨੇ ਬਹੁਤ ਤਗੜੀ ਬੌਲਿੰਗ ਕਰਾਈ ਆ।
ਇਹ ਮੁੰਡੇ ਨੇ?
ਚਾਰ ਰਨ ਰੋਕਿਆ ਬਾਈ।
ਠੀਕ ਆ, ਠੀਕ ਆ, ਸ਼ਾਬਾਸ਼ ਯਾਰ, ਵੈਰੀ ਗੁੱਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਦੇ ਮਾਣ, ਸਾਨੂੰ ਫਖਰ ਕਰਨ ਵਾਲੀ ਗੱਲ ਆ ਸਾਡੇ ਪਿੰਡ ਵਾਸਤੇ ਇਹ ਵੀ ਪਹਿਲਾ ਇਨਾਮ ਚੱਕਿਆ ਇਹਨਾਂ ਨੇ ਖੁੱਡੀਆਂ ਕਲਾਂ ਤੋਂ ਕ੍ਰਿਕਟ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ